ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਵੀਰ ਇੰਦਰਜੀਤ ਸਿੰਘ ਜੀ ਕਾਸਾਬਾਦ ਬੈਠੇ ਨੇ, ਜਿਹੜੇ ਕਾਂਗਰਸ ਦੇ ਜਨਰਲ ਸਕੱਤਰ ਵੀ ਰਹੇ ਹਨ। ਸੋ ਇਹਨਾਂ ਵੱਲੋਂ ਸਾਡੇ ਪਿੰਡਾਂ ਦੇ ਵਿੱਚ ਹੋਣ ਵਾਲੇ ਜਿਹੜੇ ਟੂਰਨਾਮੈਂਟ ਸੀ ਜਾਂ ਛਿੰਝ ਮੇਲੇ ਸੀ, ਉਹਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਯੋਗਦਾਨ ਪਾਇਆ ਜਾਂਦਾ ਸੀ ਅਤੇ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੇ ਪਰਿਵਾਰਾਂ ਨੂੰ ਇਹਨਾਂ ਨੇ ਸ਼ਗਨ ਸਕੀਮਾਂ ਵੀ ਬਹੁਤ ਦਿੱਤੀਆਂ। ਆਪਣੇ ਵੱਲੋਂ ਘਰ ਘਰ ਜਾ ਕੇ ਸ਼ਗਨ ਦਿੰਦੇ ਰਹੇ, ਹਰੇਕ ਦੇ ਘਰ ਦੇ ਵਿੱਚ ਦੁੱਖ ਸੁੱਖ ਦੇ ਵਿੱਚ ਹਾਜ਼ਰ ਰਹਿੰਦੇ ਸਨ। ਸੋ ਸਾਰਾ ਇਲਾਕਾ ਆਪਣਾ ਸਾਹਨੇਵਾਲ ਹਲਕਾ ਇਹਨਾਂ ਨੂੰ ਜਾਣਦਾ ਹੈ, ਵੀਰ ਇੰਦਰਜੀਤ ਸਿੰਘ ਜੀ ਕਾਸਾਬਾਦ। ਸੋ ਆਓ, ਵੀਰ ਜੀ ਨੇ ਸਾਨੂੰ ਪਿੰਨੀਆਂ ਦਾ ਆਰਡਰ ਕੀਤਾ ਸੀ। ਅੱਜ ਵੀਰ ਜੀ ਦੇ ਵਾਸਤੇ ਅਸੀਂ ਪੰਜ ਕਿਲੋ ਪਿੰਨੀਆਂ ਵੀ ਲੈ ਕੇ ਆਏ ਹਾਂ ਅਤੇ ਵੀਰ ਜੀ ਨੇ ਛਕ ਕੇ ਵੀ ਦੇਖੀਆਂ। ਸੋ ਆਓ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਤੁਸੀਂ ਆਪਣਾ ਅਹ, ਤੁਸੀਂ ਕਾਰਜਕਾਲ ਦੇ ਵਿੱਚ ਕੀ ਕੁਝ ਕੀਤਾ, ਉਹਦੇ ਬਾਰੇ ਜਾਣਨਾ ਪਾਓ ਜੀ।
ਮੈਂ ਤਾਂ ਜੀ ਸਾਰੇ ਸਾਹਨੇਵਾਲ ਹਲਕੇ ਨੂੰ ਪਤਾ ਹੀ ਹੈ ਬਈ ਬਹੁਤ ਮਿਹਨਤ ਕੀਤੀ ਹੈ ਅਤੇ ਕਾਂਗਰਸ ਪਾਰਟੀ 'ਚ ਮੈਂ ਸੀਗਾ ਉਦੋਂ ਜਨਰਲ ਸਕੱਤਰ, ਅਤੇ ਮੈਂ ਪੂਰੇ ਹਲਕੇ ਦੇ ਵਿੱਚ ਸ਼ਗਨ ਸਕੀਮ ਚਲਾਉਂਦਾ ਸੀ, ਟੂਰਨਾਮੈਂਟਾਂ 'ਚ ਜਾ ਕੇ ਖਿਡਾਰੀਆਂ ਦੀ ਹੈਲਪ ਕਰਦਾ ਸੀ, ਛਿੰਝਾਂ 'ਚ ਜਾਂਦਾ ਸੀ, ਖਿਡਾਰੀਆਂ ਦੀ ਹੈਲਪ ਕਰਦਾ ਸੀ।
ਹੂੰ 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 ਹੂੰ
ਸੋ ਬੜੀ ਮਿਹਨਤ ਕੀਤੀ, ਪੂਰੇ ਸਾਹਨੇਵਾਲ ਹਲਕੇ ਦਾ ਮੈਨੂੰ ਬੱਚਾ ਬੱਚਾ ਜਾਣਦਾ। ਸੋ ਮੈਂ ਹੁਣ ਫੇਸਬੁੱਕ 'ਤੇ ਦੇਖਿਆ ਬਈ ਸਰਦਾਰ ਕ- KabalSinghRathaur ਜੀ ਬੂਥਗੜ੍ਹ ਤੋਂ ਇਹ ਫੇਸਬੁੱਕ 'ਤੇ ਨਾ ਪਿੰਨੀਆਂ ਦਾ ਐਡ ਪਾਉਂਦੇ ਹੁੰਦੇ ਸੀ ਵੀ ਪਿੰਨੀਆਂ ਬਣਾਉਂਦੇ ਨੇ ਇਹ। ਤੋਂ ਮੈਂ ਇਹਨਾਂ ਦਾ ਦੇਖਿਆ ਵੀ ਇਹ ਬਹੁਤ ਜ਼ਿਆਦਾ ਵਧੀਆ ਸਮਾਨ ਪਾਉਂਦੇ ਨੇ, ਦੇਸੀ ਘਿਓ ਪਾ ਕੇ ਵਧੀਆ, ਬਹੁਤ ਹੀ ਵਧੀਆ ਢੰਗ ਨਾਲ ਇਹ ਜਿਹੜੀਆਂ ਪਿੰਨੀਆਂ ਬਣਾਉਂਦੇ ਨੇ।
ਹਾਂ।
ਮੈਂ ਫਿਰ ਸੋਚਿਆ ਵੀ ਯਾਰ ਇਹਨਾਂ ਨੂੰ ਪੰਜ ਕਿਲੋ ਪਿੰਨੀਆਂ ਇਹਨਾਂ ਤੋਂ ਮੰਗਵਾ ਲੈਂਦੇ ਹਾਂ, ਵੀ ਘਰੇ ਬਣਾਵਾਂਗੇ ਖਰਚਾ ਤਾਂ ਫਿਰ ਵੀ ਆਉਣਾ ਹੀ ਹੈ, ਵੀ ਉਹੋ ਜਿਹੀਆਂ ਬਣਦੀਆਂ ਨਹੀਂ ਹੈਗੀਆਂ ਘਰੇ, ਜਿੱਦਾਂ ਦੀਆਂ ਇਹਨਾਂ ਨੂੰ ਤਜਰਬਾ ਹੈਗਾ ਬਣਾਉਣ ਦਾ, ਉਹ ਘਰੇ ਨਹੀਂ ਬਣਦੀਆਂ ਉਨੀਆਂ ਸਵਾਦ।
ਹੂੰ ਹੂੰ
ਹੁਣ ਇਹ ਆਏ ਸੀ ਮੈਨੂੰ ਪਿੰਨੀਆਂ ਦੇਣ ਲਈ, ਫਿਰ ਮੈਂ ਚਾਹ ਦਾ ਕੱਪ ਕੱਪ ਅਸੀਂ ਸਾਂਝਾ ਕੀਤਾ, ਫਿਰ ਮੈਂ ਨਾਲ ਪਿੰਨੀਆਂ ਖਾਧੀਆਂ। ਪਰ ਜੋ ਇਹਨੇ ਮਟੀਰੀਅਲ ਉਹਦੇ ਵਿੱਚ ਪਾਇਆ, ਉਹ ਖਾਣ 'ਚ ਪੂਰਾ ਪਤਾ ਲੱਗਦਾ ਵੀ ਹਾਂ ਮਟੀਰੀਅਲ ਵਿੱਚ ਹੈਗਾ, ਖਾ ਕੇ ਪਤਾ ਲੱਗਦਾ ਪੂਰਾ।
ਜੀ ਜੀ
ਸੋ ਬਹੁਤ ਹੀ ਸਵਾਦ ਪਿੰਨੀਆਂ ਅਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਮੇਰੇ ਘਰ ਪਹੁੰਚਾਈਆਂ ਪਿੰਨੀਆਂ। ਅਤੇ ਬਾਕੀ ਇੱਦਾਂ ਦੇ ਹੋਣਹਾਰ ਜਿਹੜੇ ਇਨਸਾਨ ਨੇ ਹੋਣੇ ਚਾਹੀਦੇ ਨੇ, ਜਿਹੜੇ ਪਿਓ ਮਤਲਬ ਪੂਰੀ ਪਿਓਰ ਆਪਣਾ ਸਮਾਨ ਪਾ ਕੇ ਅਤੇ ਪਿਓਰ ਪਿੰਨੀਆਂ ਬਣਾ ਕੇ ਦਿੰਦੇ ਨੇ, ਕੋਈ ਮਿਲਾਵਟ ਨਹੀਂ, ਕਿਸੇ ਕਿਸਮ ਦਾ ਕੋਈ ਉਹ ਨਹੀਂ ਹੈਗਾ, ਮਤਲਬ ਵਧੀਆ ਪਿੰਨੀਆਂ ਨੇ, ਮਤਲਬ ਜਿੱਦਾਂ ਤੁਸੀਂ ਘਰੇ ਬਣਾਉਂਦੇ ਆ ਉਹਦੇ ਨਾਲੋਂ ਵੀ ਜ਼ਿਆਦਾ ਵਧੀਆ ਨੇ।
ਜੀ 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 ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ ਜੀ।
ਧੰਨਵਾਦ ਜੀ, ਸ਼ੁਕਰੀਆ ਜੀ।